Rabi_gyan ਦੇਖਣ ਵਾਲੇ ਮੇਰੇ ਸਾਰੇ ਵੀਰਾਂ ਭੈਣਾਂ ਨੂੰ ਜੈ ਪੀਰਾਂ ਦੀ। ਦੋਸਤੋ ਦੋਸਤੋ ਅੱਜ ਦਾ ਦਿਨ ਵੀਰਵਾਰ ਦਾ ਦਿਨ ਮੁਬਾਰਕ ਹੋਵੇ ਜੀ। ਜਿਹੜੇ ਲੋਕ ਪੀਰਾਂ ਫਕੀਰਾਂ ਨੂੰ ਮੰਨਦੇ ਨੇ, ਸਰਕਾਰਾਂ ਨੂੰ ਮੰਨਦੇ ਨੇ, ਗੌਸ ਪਾਕ ਪੀਰ, ਲੱਖ ਦਾਤਾ ਪੀਰ, ਸੱਚੀ ਸਰਕਾਰ, ਹੋਰ ਵੀ ਪੀਰਾਂ ਫਕੀਰਾਂ ਨੂੰ ਜਿਹੜੇ ਲੋਕ ਮੰਨਦੇ ਨੇ, ਉਹਨਾਂ ਸਾਰਿਆਂ ਨੂੰ ਵੀਰਵਾਰ ਦਾ ਦਿਨ ਮੁਬਾਰਕ ਹੋਵੇ ਜੀ। ਆਪਣੇ ਆਪਣੇ ਜਿੱਥੇ ਉਹ ਸਜਦਾ ਸਲਾਮ ਕਰਦੇ ਨੇ, ਦਰਬਾਰਾਂ 'ਤੇ ਜਾਂਦੇ ਨੇ ਅਤੇ ਸਰਕਾਰ ਮੂਹਰੇ ਝੋਲੀ ਅੱਡਦੇ ਨੇ, ਉਹਨਾਂ ਸਾਰਿਆਂ ਨੂੰ ਮੱਥਾ ਟੇਕਦੇ ਨੇ ਜਿਹੜੇ ਸਰਕਾਰ ਜੀ ਦੇ ਦਰਬਾਰ, ਪੀਰਾਂ ਦੇ ਦਰਬਾਰ, ਉਹਨਾਂ ਸਾਰਿਆਂ ਨੂੰ Rabi_gyan ਦੇਖਣ ਵਾਲੇ ਮੇਰੇ ਸਾਰੇ ਵੀਰਾਂ ਭੈਣਾਂ ਨੂੰ ਵੀਰਵਾਰ ਦਾ ਦਿਨ ਮੁਬਾਰਕ ਹੋਵੇ ਜੀ। ਦੋਸਤੋ, ਕਿਸੇ ਵੀ ਮੰਦਰ, ਮਸਜਿਦ, ਮਸੀਤ, ਗੁਰਦੁਆਰਾ ਕਿਤੇ ਵੀ ਜਾਈਏ ਅਤੇ ਨੇਕ ਅਤੇ ਜਾਇਜ਼ ਦੁਆਵਾਂ ਕਰੀਏ, ਨੇਕ ਦੁਆਵਾਂ ਕਰੀਏ, ਕਿਸੇ ਦਾ ਬੁਰਾ ਨਾ ਤੱਕੀਏ। ਸਾਡਾ ਇਹੀ ਸਾਡਾ ਮੰਦਰ ਮਸੀਤ ਜਾਣ ਦਾ ਫਾਇਦਾ ਏ। ਅਤੇ ਦੋਸਤੋ, ਕਦੀ ਵੀ ਕਿਸੇ ਦਰਬਾਰ ਜਾਈਏ ਤਾਂ ਆਪਣੇ ਲਈ ਕੁਝ ਨਹੀਂ ਮੰਗਣਾ, ਦੂਜਿਆਂ ਦੇ ਦੁੱਖਾਂ ਦੀ ਦੁਆ ਕਰਨੀ ਚਾਹੀਦੀ ਹੈ। ਜਦੋਂ ਅਸੀਂ ਦੂਜਿਆਂ ਦਾ ਸੋਚਦੇ ਹਾਂ ਤਾਂ ਉਹ ਪਰਮਾਤਮਾ, ਉਹ ਪਰਵਰਦਿਗਾਰ ਸਾਡਾ ਭਲਾ ਆਪਣੇ ਆਪ ਕਰੂਗਾ। ਦੂਜਿਆਂ ਦੇ ਦੁੱਖਾਂ ਦੀ ਦੁਆ ਕਰੋ। ਅਤੇ ਦੋਸਤੋ, ਅੱਜ ਦਾ ਦਿਨ ਵੀਰਵਾਰ ਦਾ ਦਿਨ ਸਭ ਨੂੰ ਮੁਬਾਰਕ ਹੋਵੇ ਜੀ। ਅਤੇ ਦੋਸਤੋ, ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜੈ ਪੀਰਾਂ ਦੀ ਦੋਸਤੋ।